ਮੈਂ ਇਤਿਹਾਸ ਦਾ ਕਾਲਾ ਦਿਨ ਜ਼ਰੂਰ ਕਹੂੰਗਾ। ਜਥੇਦਾਰਾਂ ਦੀ ਮਹੱਤਤਾ ਜਾਂ ਤੇ ਸ਼੍ਰੋਮਣੀ ਕਮੇਟੀ ਨੂੰ ਨਹੀਂ ਪਤਾ ਜਾਂ ਫਿਰ ਬਾਦਲ ਪਰਿਵਾਰ ਨੂੰ ਨਹੀਂ ਪਤਾ ਕਿ ਜਥੇਦਾਰਾਂ ਦੀ ਇੰਪੋਰਟੈਂਸ ਕੀ ਸੀ। ਪਾਰਟ ਟਾਈਮ ਜੌਬ ਨਹੀਂ ਹੈਗੀ ਕਿ ਜਥੇਦਾਰ ਇੱਕ ਜਗ੍ਹਾ ਤੇ ਕਾਰਜਕਾਰੀ ਤੇ ਇੱਕ ਜਗ੍ਹਾ ਤੇ ਪਰਮਾਨੈਂਟ, ਇੱਕ ਜਗ੍ਹਾ ਤੇ ਪਰਮਾਨੈਂਟ ਜੌਬ ਹੋ ਗਈ ਤੇ ਇੱਕ ਜਗ੍ਹਾ ਤੇ ਪਾਰਟ ਟਾਈਮ ਜੌਬ ਹੋ ਗਈ। ਕੋਈ ਦਸੰਬਰ ਵਾਲੇ ਫੈਸਲੇ ਤੋਂ ਬਾਅਦ ਜੇ ਇਸੇ ਤਰ੍ਹਾਂ ਜਥੇਦਾਰਾਂ ਨੂੰ ਬਦਲਦੇ ਰਹਾਂਗੇ, ਰੱਖਦੇ ਰਹਾਂਗੇ ਤੇ ਕਿੱਥੋਂ ਇਨਸਾਫ ਹੋ ਸਕਣਗੇ ਤੇ ਕਿੱਥੇ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਜਾ ਸਕੇਗੀ। ਅੱਜ ਬਾਦਲ ਪਰਿਵਾਰ ਨੇ, ਸ਼੍ਰੋਮਣੀ ਕਮੇਟੀ ਨੇ ਉੱਥੇ ਲਾਏ ਨੇ ਉਹ ਜਥੇਦਾਰ ਸਾਹਿਬ। ਪਹਿਲਾਂ ਤਾਂ ਸਰਨਾ ਭਰਾ ਆਪਣੇ ਲਈ ਵਰਤਦੇ ਰਹੇ ਉਹਨਾਂ ਨੂੰ। ਦਿੱਲੀ ਕਮੇਟੀ ਦੇ ਖਿਲਾਫ ਜਿੰਨੀਆਂ ਵੀ ਵੀਡੀਓ ਬਣਦੀਆਂ ਸੀ, ਉਹਦੇ ਵਿੱਚ ਉਹ ਜਥੇਦਾਰ ਸਾਹਿਬ ਕਮੈਂਟਰੀ ਕਰਦੇ ਹੁੰਦੇ ਸੀ, ਉਹਦੇ ਵਿੱਚ ਉਹ ਵੋਇਸ ਓਵਰ ਉਹਨਾਂ ਦੀ ਹੁੰਦੀ ਸੀ ਤੇ ਦਿੱਲੀ ਕਮੇਟੀ ਨੂੰ ਗਾਲਾਂ ਕੱਢਦੇ ਹੁੰਦੇ ਸੀਗੇ ਤੇ ਸਰਨਾ ਸਾਹਿਬ ਆਪਣੇ ਹਿਸਾਬ ਨਾਲ ਵਰਤਦੇ ਸੀ। ਤੇ ਹੁਣ ਸਰਨੇ ਸਾਹਿਬ ਨੇ ਉਹਨਾਂ ਨੂੰ ਉੱਥੇ ਜਥੇਦਾਰ ਲਾ ਦਿੱਤਾ ਸਰਦਾਰ ਕੁਲਦੀਪ ਸਿੰਘ ਜੀ ਨੂੰ, ਤੇ ਹੁਣ ਉਹ ਆਪਣੇ ਹਿਸਾਬ ਨਾਲ ਵਰਤਣਗੇ। ਤੇ ਪਹਿਲਾਂ ਉਹ ਕਮੈਂਟਰੀ ਕਰਦੇ ਸੀ, ਹੁਣ ਉਹ ਐਕਟਿੰਗ ਕਰਨਗੇ। ਇਹ ਤੇ ਬੜੀ ਹਾਸੋਹੀਣੀ ਜਿਹੀ ਗੱਲ ਹੋ ਗਈ। ਜਿਹੜੇ ਜਥੇਦਾਰ ਸਾਹਿਬਾਂ ਨੇ ਕੌਮ ਦੇ ਹੱਕ ਵਿੱਚ ਕੋਈ ਫੈਸਲਾ ਲਿਆ ਤੇ ਉਹਨਾਂ ਨੂੰ ਘਰ ਦਾ ਰਸਤਾ ਤੁਸੀਂ ਵਿਖਾਇਆ, ਇਹ ਸਿੱਖ ਕੌਮ ਦਾ ਸਿਰ ਨੀਵਾਂ ਹੋਇਆ ਇਹਦੇ ਨਾਲ। ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਅਸੀਂ ਕੋਈ ਅਕਾਲ ਤਖਤ ਸਾਹਿਬ ਕੰਪਲੇਂਟ ਭੇਜਾਂਗੇ ਤੇ ਉਹਦੇ ਸਹੀ ਫੈਸਲੇ ਹੋਣਗੇ ਜਾਂ ਅਸੀਂ ਕੋਈ ਇਨਸਾਫ ਦੀ ਉਮੀਦ ਰੱਖ ਸਕਦੇ ਹਾਂ। ਜਿਹੜੇ ਜਥੇਦਾਰ ਸਾਹਿਬ ਹੁਣ ਬਾਦਲ ਪਰਿਵਾਰ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਉੱਥੇ ਲਾਏ ਨੇ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਆਪਣਾ ਬੈਗ ਪੈਕ ਕਰਕੇ ਲਿਆਇਓ, ਕੋਈ ਪਤਾ ਨਹੀਂ ਤੁਹਾਨੂੰ ਵੀ ਕਦੋਂ ਕਿਸ ਵੇਲੇ ਘਰ ਵਾਪਸ ਭੇਜ ਦਿੱਤਾ ਜਾਵੇਗਾ। ਰਾਤੀ ਤੁਸੀਂ ਸੋਵੋ ਜਥੇਦਾਰ ਬਣ ਕੇ ਤੇ ਸਵੇਰੇ ਉੱਠੋ ਸੇਵਾ ਮੁਕਤ ਹੋਏ ਹੋਵੋ। ਮੈਂ ਇਤਿਹਾਸ ਦਾ ਕਾਲਾ ਦਿਨ ਜ਼ਰੂਰ ਕਹੂੰਗਾ, ਕਿਉਂਕਿ ਪਤਾ ਲੱਗਿਆ ਹੁਣੇ ਹੁਣੇ ਕਿ ਦੋਵੇਂ ਜਥੇਦਾਰ, ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਤੇ ਜਥੇਦਾਰ ਅਕਾਲ ਤਖਤ ਸਾਹਿਬ, ਦੋਨਾਂ ਨੂੰ ਬਦਲ ਦਿੱਤਾ ਗਿਆ। ਸਾਡੇ ਕੋਲ ਦਿੱਲੀ ਦੇ ਵਿੱਚ ਕਿਤੇ ਵੀ ਕੋਈ ਅਣਹੋਣੀ ਹੋਵੇ, ਘਟਨਾ ਘਟੇ, ਕੰਪਲੇਂਟ ਆਵੇ ਤੇ ਆਪਾਂ ਉਸ ਕੰਪਲੇਂਟ ਨੂੰ ਅਕਾਲ ਤਖਤ ਸਾਹਿਬ ਤੇ ਭੇਜਦੇ ਹਾਂ, ਇਹ ਉਮੀਦ ਕਰਕੇ ਕਿ ਉੱਥੋਂ ਦੀ ਇਨਸਾਫ ਹੋਵੇਗਾ। ਮਗਰ ਹੁਣ ਸਾਨੂੰ ਇਹ ਗੱਲ ਦਾ ਯਕੀਨ ਹੋ ਗਿਆ ਕਿ ਜਿਹੜੇ ਜਥੇਦਾਰਾਂ ਦੀ ਉੱਥੇ ਬਹਾਲੀ ਕੀਤੀ ਜਾਂਦੀ ਹੈ, ਉਹ ਸ਼੍ਰੋਮਣੀ ਕਮੇਟੀ ਜਾਂ ਬਾਦਲ ਪਰਿਵਾਰ ਦੇ ਹੁਕਮਾਂ ਦੇ ਅਨੁਸਾਰ ਕੀਤੀ ਜਾਂਦੀ ਹੈ। ਕਦੇ ਵੀ ਕਿਸੇ ਨੂੰ ਰੱਖ ਸਕਦੇ ਨੇ, ਕਦੇ ਵੀ ਕਿਸੇ ਨੂੰ ਕੱਢ ਸਕਦੇ ਨੇ। ਇਹ ਅੱਜ ਪਤਾ ਲੱਗ ਗਿਆ ਸਾਰੀ ਕੌਮ ਨੂੰ। ਜਥੇਦਾਰਾਂ ਦੀ ਮਹੱਤਤਾ ਜਾਂ ਤੇ ਸ਼੍ਰੋਮਣੀ ਕਮੇਟੀ ਨੂੰ ਨਹੀਂ ਪਤਾ ਜਾਂ ਫਿਰ ਬਾਦਲ ਪਰਿਵਾਰ ਨੂੰ ਨਹੀਂ ਪਤਾ ਕਿ ਜਥੇਦਾਰਾਂ ਦੀ ਇੰਪੋਰਟੈਂਸ ਕੀ ਸੀ। ਇਹ ਕੋਈ ਪਾਰਟ ਟਾਈਮ ਜੌਬ ਨਹੀਂ ਹੈਗੀ ਕਿ ਜਥੇਦਾਰ ਇੱਕ ਜਗ੍ਹਾ ਤੇ ਕਾਰਜਕਾਰੀ ਤੇ ਇੱਕ ਜਗ੍ਹਾ ਤੇ ਪਰਮਾਨੈਂਟ, ਇੱਕ ਜਗ੍ਹਾ ਤੇ ਪਰਮਾਨੈਂਟ ਜੌਬ ਹੋ ਗਈ ਤੇ ਇੱਕ ਜਗ੍ਹਾ ਤੇ ਪਾਰਟ ਟਾਈਮ ਜੌਬ ਹੋ ਗਈ। ਇਹ ਕੋਈ ਜੌਬ ਨਹੀਂ ਹੈਗੀ। ਇਹ ਸਾਡੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ। ਤੁਸੀਂ ਭਾਵੇਂ ਨਹੀਂ ਵੀ, ਸਾਰੀ ਦੁਨੀਆ ਦੇ ਸਿੱਖ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਤੇ ਆਪਣੀ ਟੇਕ ਰੱਖਦੇ ਨੇ ਔਰ ਉੱਥੋਂ ਦੀ ਇਨਸਾਫ ਦੀ ਉਮੀਦ ਰੱਖਦੇ ਨੇ। ਤੇ ਜੇ ਇਸ ਤਰੀਕੇ ਨਾਲ ਆਪਾਂ ਜਥੇਦਾਰਾਂ ਨੂੰ 2 ਤਰੀਕ ਵਾਲੇ 2 ਦਸੰਬਰ ਵਾਲੇ ਫੈਸਲੇ ਤੋਂ ਬਾਅਦ ਜੇ ਇਸੇ ਤਰ੍ਹਾਂ ਜਥੇਦਾਰਾਂ ਨੂੰ ਬਦਲਦੇ ਰਹਾਂਗੇ, ਰੱਖਦੇ ਰਹਾਂਗੇ, ਤੇ ਕਿੱਥੋਂ ਇਨਸਾਫ ਹੋ ਸਕਣਗੇ ਤੇ ਕਿੱਥੇ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਜਾ ਸਕੇਗੀ ਤੇ ਕਿੱਥੇ ਸਿੱਖ ਕੌਮ ਨੂੰ ਇੱਕ ਨਵੀਂ ਰਾਹ ਦੇ ਸਕਾਂਗੇ ਆਪਾਂ। ਜਿਹੜੇ ਜਥੇਦਾਰ ਸਾਹਿਬ ਅੱਜ ਬਾਦਲ ਪਰਿਵਾਰ ਨੇ, ਸ਼੍ਰੋਮਣੀ ਕਮੇਟੀ ਨੇ ਉੱਥੇ ਲਾਏ ਨੇ, ਉਹ ਜਥੇਦਾਰ ਸਾਹਿਬ ਪਹਿਲਾਂ ਤਾਂ ਸਰਨਾ ਭਰਾ ਆਪਣੇ ਲਈ ਵਰਤਦੇ ਰਹੇ ਉਹਨਾਂ ਨੂੰ। ਦਿੱਲੀ ਕਮੇਟੀ ਦੇ ਖਿਲਾਫ ਜਿੰਨੀਆਂ ਵੀ ਵੀਡੀਓ ਬਣਦੀਆਂ ਸੀ, ਉਹਦੇ ਵਿੱਚ ਉਹ ਜਥੇਦਾਰ ਸਾਹਿਬ ਕਮੈਂਟਰੀ ਕਰਦੇ ਹੁੰਦੇ ਸੀ, ਉਹਦੇ ਵਿੱਚ ਉਹ ਵੋਇਸ ਓਵਰ ਉਹਨਾਂ ਦੀ ਹੁੰਦੀ ਸੀ ਤੇ ਦਿੱਲੀ ਕਮੇਟੀ ਨੂੰ ਗਾਲਾਂ ਕੱਢਦੇ ਹੁੰਦੇ ਸੀਗੇ ਤੇ ਸਰਨਾ ਸਾਹਿਬ ਆਪਣੇ ਹਿਸਾਬ ਨਾਲ ਵਰਤਦੇ ਸੀ। ਤੇ ਹੁਣ ਸਰਨੇ ਸਾਹਿਬ ਨੇ ਉਹਨਾਂ ਨੂੰ ਉੱਥੇ ਜਥੇਦਾਰ ਲਾ ਦਿੱਤਾ ਸਰਦਾਰ ਕੁਲਦੀਪ ਸਿੰਘ ਜੀ ਨੂੰ, ਤੇ ਹੁਣ ਉਹ ਆਪਣੇ ਹਿਸਾਬ ਨਾਲ ਵਰਤਣਗੇ। ਤੇ ਪਹਿਲਾਂ ਉਹ ਕਮੈਂਟਰੀ ਕਰਦੇ ਸੀ, ਹੁਣ ਉਹ ਐਕਟਿੰਗ ਕਰਨਗੇ। ਇਹ ਤੇ ਬੜੀ ਹਾਸੋਹੀਣੀ ਜਿਹੀ ਗੱਲ ਹੋ ਗਈ। ਜਥੇਦਾਰਾਂ ਦੀ ਮਹੱਤਤਾ, ਇੰਪੋਰਟੈਂਸ ਨੂੰ ਸਮਝੋ। ਜੇ ਬਦਲਨੇ ਵੀ ਤੇ ਇਹੋ ਜਿਹੇ ਜਥੇਦਾਰ ਲਾਓ ਜਿਹੜੇ ਕੌਮ ਦੀ ਅਗਵਾਈ ਕਰ ਸਕਣ, ਨਾ ਕਿ ਤੁਹਾਡੇ ਹੁਕਮਾਂ ਦਾ ਪਾਲਣਾ ਕਰ ਸਕਣ। ਜਿਹੜੇ ਜਥੇਦਾਰ ਸਾਹਿਬਾਂ ਨੇ ਕੌਮ ਦੇ ਹੱਕ ਵਿੱਚ ਕੋਈ ਫੈਸਲਾ ਲਿਆ ਤੇ ਉਹਨਾਂ ਨੂੰ ਘਰ ਦਾ ਰਸਤਾ ਤੁਸੀਂ ਵਿਖਾਇਆ, ਇਹ ਸਿੱਖ ਕੌਮ ਦਾ ਸਿਰ ਨੀਵਾਂ ਹੋਇਆ ਇਹਦੇ ਨਾਲ। ਮੈਂ ਇਸ ਗੱਲ ਦੀ ਬੜੀ ਨਿਖੇਧੀ ਕਰਦਾ, ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ, ਕਿਉਂਕਿ ਜਿੱਥੋਂ ਦੀ ਸਾਰੀ ਕੌਮ, ਦਿੱਲੀ ਕਮੇਟੀ, ਪੰਜਾਬ ਤੋਂ ਬਾਹਰ ਦੀਆਂ ਸਾਰੀਆਂ ਕਮੇਟੀਆਂ ਇਨਸਾਫ ਦੀ ਉਮੀਦ ਰੱਖਦੀਆਂ ਨੇ, ਉਹ ਇਨਸਾਫ ਇਹਦਾ ਮਤਲਬ ਤੁਹਾਡੇ ਹੱਥ ਦੇ ਵਿੱਚ ਤੇ ਤੁਹਾਡੀ ਮੁੱਠੀ ਦੇ ਵਿੱਚ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਅਸੀਂ ਕੋਈ ਅਕਾਲ ਤਖਤ ਸਾਹਿਬ ਕੰਪਲੇਂਟ ਭੇਜਾਂਗੇ ਤੇ ਉਹਦੇ ਸਹੀ ਫੈਸਲੇ ਹੋਣਗੇ ਜਾਂ ਅਸੀਂ ਕੋਈ ਇਨਸਾਫ ਦੀ ਉਮੀਦ ਰੱਖ ਸਕਦੇ ਹਾਂ। ਮੈਂ ਤੇ ਸਾਰੀ ਸਿੱਖ ਕੌਮ ਨੂੰ ਬੇਨਤੀ ਕਰਦਾ ਕਿ ਉੱਥੇ ਆਪਾਂ ਇਕੱਠੇ ਹੋਈਏ। ਜਥੇਦਾਰਾਂ ਦੀ ਬਹਾਲੀ ਦੇ ਲਈ ਕੋਈ ਨਾ ਕੋਈ ਸਾਨੂੰ ਵਿਧੀ ਵਿਧਾਨ ਬਣਾਉਣਾ ਚਾਹੀਦਾ ਹੈ ਕਿ ਸੂਝਵਾਨ ਜਥੇਦਾਰ, ਕੌਮ ਦੀ ਅਗਵਾਈ ਕਰਨ ਵਾਲੇ ਜਰਨੈਲ ਸੂਰਮਿਆਂ ਨੂੰ ਆਪਾਂ ਲਾਈਏ ਅੱਗੇ, ਜਿਹਦਾ ਹੁਕਮ ਸਾਰੀ ਕੌਮ ਮੰਨੇ। ਮੈਨੂੰ ਲੱਗਦਾ ਕਿ ਜਥੇਦਾਰ ਸਾਹਿਬ ਜੋ ਉੱਥੇ ਹੁਕਮ ਕਰਦੇ ਨੇ, ਇਹਨਾਂ ਦੇ ਹਿਸਾਬ ਨਾਲ ਉਹ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਮੰਨਦੇ ਹੋਣੇ, ਜਾਂ ਫਿਰ ਮੁਲਾਜ਼ਮਾਂ ਨੂੰ ਹੀ ਤੁਸੀਂ ਜਥੇਦਾਰ ਲਾ ਦਿੰਦੇ ਹੋਣੇ ਆ। ਤੇ ਮੈਨੂੰ ਲੱਗਦਾ ਪੰਜਾਬ ਅੰਮ੍ਰਿਤਸਰ 'ਚ ਵੀ ਕੋਈ ਉਹਨਾਂ ਦਾ ਹੁਕਮ ਮੰਨ ਜਾਂਦਾ ਹੋਵੇ। ਇਹ ਸਿੱਖ ਕੌਮ ਦਾ ਸਿਰ ਬੜਾ ਨੀਵਾਂ ਹੋ ਰਿਹਾ। ਇੱਥੋਂ ਦੀ ਆਪਾਂ ਨਿਘਾਰ ਵੱਲ ਤੇ ਜਾਵਾਂਗੇ, ਚੜ੍ਹਦੀ ਕਲਾ ਦੇ ਵਿੱਚ ਨਹੀਂ ਜਾਵਾਂਗੇ। ਦੁਬਾਰਾ ਇੱਕ ਵਾਰੀ ਸੋਚ ਲਓ ਕਿ ਜੋ ਕੰਮ ਤੁਸੀਂ ਕਰਨ ਜਾ ਰਹੇ ਹੋ ਸ਼੍ਰੋਮਣੀ ਕਮੇਟੀ ਵਾਲੇ ਜਾਂ ਫਿਰ ਬਾਦਲ ਪਰਿਵਾਰ, ਕੀ ਇਹਦੇ ਨਾਲ ਸਿੱਖਾਂ ਦਾ ਸਿਰ ਨੀਵਾਂ ਨਹੀਂ ਹੋ ਰਿਹਾ? ਤੁਹਾਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ। ਇਸ ਚੀਜ਼ ਨੂੰ ਦੁਬਾਰਾ ਮੰਥਨ ਕਰਕੇ ਸੋਚ ਸਮਝ ਕੇ ਕੋਈ ਵੀ ਫੈਸਲਾ ਲਓ, ਨਹੀਂ ਤੇ ਸਿੱਖ ਕੌਮ ਦੇ ਵਿੱਚ ਅੱਗੇ ਆਉਣ ਵਾਲਾ ਜੋ ਸਮਾਂ ਹੈ, ਉਹ ਸਾਨੂੰ ਬਹੁਤ ਚੰਗਾ ਨਹੀਂ ਦਿਖ ਰਿਹਾ। ਜਿਹੜੇ ਜਥੇਦਾਰ ਸਾਹਿਬ ਹੁਣ ਬਾਦਲ ਪਰਿਵਾਰ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਉੱਥੇ ਲਾਏ ਨੇ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਆਪਣਾ ਬੈਗ ਪੈਕ ਕਰਕੇ ਲਿਆਇਓ। ਕੋਈ ਪਤਾ ਨਹੀਂ ਤੁਹਾਨੂੰ ਵੀ ਕਦੋਂ ਕਿਸ ਵੇਲੇ ਘਰ ਵਾਪਸ ਭੇਜ ਦਿੱਤਾ ਜਾਵੇਗਾ। ਰਾਤੀ ਤੁਸੀਂ ਸੋਵੋ ਜਥੇਦਾਰ ਬਣ ਕੇ ਤੇ ਸਵੇਰੇ ਉੱਠੋ ਸੇਵਾ ਮੁਕਤ ਹੋਏ ਹੋਵੋ, ਤੁਹਾਨੂੰ ਕੋਈ ਪਤਾ ਨਹੀਂ ਇਸ ਗੱਲ ਦਾ ਲੱਗਣਾ। ਕਿਉਂਕਿ ਇੱਥੇ ਇਹਨਾਂ ਨੇ ਰੂਲ ਬਣਾ ਲਿਆ ਵੀ ਜਦੋਂ ਜਥੇਦਾਰ ਸਾਹਿਬ ਨੂੰ ਲਾਉਂਦੇ ਨੇ ਤੇ ਹਾਥੀ ਤੇ ਬਿਠਾ ਕੇ ਲਿਆਉਂਦੇ ਨੇ, ਤਾਜਪੋਸ਼ੀ ਦੇ ਨਵੇਂ ਪ੍ਰੋਗਰਾਮ ਹੁੰਦੇ ਨੇ ਵੱਡੇ, ਤੇ ਜਦੋਂ ਘਰ ਭੇਜਦੇ ਨੇ ਤੋਰ ਕੇ ਘਰ ਭੇਜ ਦਿੰਦੇ ਨੇ, ਕਛਹਿਰਾ ਤੌਲੀਆ ਚੁਕਾ ਕੇ ਬੈਗ 'ਚ ਪੈਕ ਕਰਕੇ ਘਰ ਭੇਜ ਦਿੰਦੇ ਨੇ। ਇਹ ਜਥੇਦਾਰਾਂ ਦੀ ਹਾਲਤ ਸ਼੍ਰੋਮਣੀ ਕਮੇਟੀ ਨੇ ਬਣਾਤੀ ਹੈ, ਜਿਹੜੇ ਕਿ ਇੱਕ ਨਮੋਸ਼ੀ ਜਿਹਦੇ ਵਿੱਚੋਂ ਅੱਜ ਪ੍ਰਗਟ ਹੋ ਰਹੀ ਹੈ। ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਨੇ, ਸਾਨੂੰ ਫੋਨ ਤੇ ਫੋਨ ਆ ਰਹੇ ਨੇ, ਅਸੀਂ ਕਿਸੇ ਨੂੰ ਜਵਾਬ ਦੇਣ ਜੋਗੇ ਨਹੀਂ। ਉਹ ਲੋਕ ਸਾਨੂੰ ਪੁੱਛ ਰਹੇ ਨੇ ਕਿ ਜਿਹੜੀਆਂ ਕੰਪਲੇਂਟਾਂ ਅਸੀਂ ਉੱਥੇ ਭੇਜੀਆਂ ਸੀ, ਕੀ ਬਣਿਆ ਉਹਨਾਂ ਦਾ, ਕੀ ਬਣੇਗਾ ਉਸ ਦਾ। ਹੁਣ ਅਸੀਂ ਉੱਥੋਂ ਕੋਈ ਉਮੀਦ ਕਰ ਨਹੀਂ ਸਕਦੇ ਇਸ ਤਰ੍ਹਾਂ।